ਹਾਂਜੀ ਇਕਬਾਲ ਜੀ, ਤੁਸੀਂ ਵੀ ਪੰਜਾਬ ਦੇ ਸੀਨੀਅਰ ਆਗੂ ਆਮ ਪਾਰਟੀ ਦੇ, ਜਿਹੜੇ ਕਿ ਮੈਡੀਕਲ ਨਸ਼ੇ ਨੂੰ ਲੈ ਕੇ ਸ਼ਹਿਰ ਦੇ ਹਾਲਾਤ ਜਿਹੜੇ ਕਿ ਦਿਨ ਕ ਦਿਨ ਕ ਦਿਨ ਵਿਗੜਦੇ ਨਜ਼ਰ ਆ ਰਹੇ ਆ, ਤਾਂ ਕੀ ਲੱਗਦਾ ਤੁਹਾਨੂੰ ਕਿ ਪ੍ਰਸ਼ਾਸਨ ਜਾਂ ਸਰਕਾਰ ਲਾਪਰਵਾਹ ਤਾਂ ਨਹੀਂ ਹੈਗੀ?
ਨਹੀਂ, ਸਰਕਾਰਾਂ ਇਸ ਪਾਸੇ ਬਹੁਤ ਫਿਕਰਮੰਦ ਨੇ। ਸਾਡੇ ਸੀਐਮ ਭਗਵੰਤ ਮਾਨ ਹੋਰਾਂ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਹਦੇ 'ਚ ਜਿਹੜੀਆਂ ਦਵਾਈਆਂ ਬੈਨ ਕੀਤੀਆਂ ਨੇ ਉਹ ਬਿਲਕੁਲ ਮੈਡੀਕਲ ਸਟੋਰਾਂ ਤੋਂ ਨਹੀਂ ਮਿਲਦੀਆਂ। ਪਰ ਸਾਡੇ ਸੁਣਨ ਵਿੱਚ ਆਇਆ, ਪੱਤਰਕਾਰ ਵੀਰ ਦੱਸਦੇ ਨੇ ਕਿ ਕੁਝ ਮੈਡੀਕਲ ਸਟੋਰਾਂ ਵਾਲੇ ਲਾਲਚ ਵਸ ਉਹ ਦਵਾਈਆਂ ਜਿਹੜੀਆਂ ਸਰਕਾਰ ਵੱਲੋਂ ਪਾਬੰਦੀਸ਼ੁਦਾ ਨੇ, ਉਹਨਾਂ ਨੂੰ ਵੇਚ ਰਹੇ ਨੇ। ਔਰ ਮੈਂ ਇਸ ਮਾਮਲੇ 'ਚ ਆਪਣੇ ਪਾਰਟੀ ਦੇ ਹੋਰ ਸਾਥੀਆਂ ਨਾਲ ਗੱਲ ਕਰਕੇ ਅਸੀਂ ਬੜੀ ਛੇਤੀ ਇੱਕ ਮੀਟਿੰਗ ਸਿਵਲ ਸਰਜਨ ਜ਼ਿਲ੍ਹਾ ਕਪੂਰਥਲਾ ਡਾਕਟਰ ਰਿਚਾ ਭਾਟੀਆ ਜੀ ਅਤੇ ਜ਼ਿਲ੍ਹਾ ਡਰੱਗ ਕੰਟਰੋਲਰ ਅਫਸਰ ਕਪੂਰਥਲਾ ਮੈਡਮ ਅਨੁਪਮਾ ਕਾਲੀਆ ਜੀ, ਉਹਨਾਂ ਦੀ ਟੀਮ ਦੇ ਨਾਲ ਇੱਕ ਮੀਟਿੰਗ ਕਰਕੇ ਛੇਤੀ ਹੀ ਉਹਨਾਂ ਤੱਕ ਇਹ ਸੂਚਨਾ ਪਹੁੰਚਾਵਾਂਗੇ।
ਜੇ ਸ਼ਹਿਰ ਦੇ ਜਿਹੜੇ ਕਿ ਕਹਿੰਦੇ ਕਹਾਉਂਦੇ ਉਹ ਕਹਿ ਲਓ ਕਿ ਮੈਡੀਕਲ ਸਟੋਰ ਆ, ਜਿਵੇਂ ਕਿ ਹੋਸਪਿਟਲ ਦੇ ਬਾਹਰ ਵੀ ਆ, ਹੋਰ ਵੀ ਕਈ ਕਹਿ ਲਓ ਕਿ ਕਰਤਾ ਧਰਤਾ ਵੀ ਹੈਗੇ ਜਿਹੜੇ ਕਿ ਮੈਡੀਕਲ ਦੁਕਾਨਾਂ ਦੇ ਕਹਿ ਲਓ ਕਿ ਜਿਵੇਂ ਕਿ ਪ੍ਰਧਾਨ ਹੋਣ ਜਾਂ ਕੁਛ, ਉਹਨਾਂ ਦੀ ਵੀ ਮਿਲੀ ਭੁਗਤ ਨਜ਼ਰ ਆਉਂਦੀ ਹੈ, ਮਹਿਕਮੇ ਦੀ ਵੀ ਮਿਲੀ ਭੁਗਤ ਨਜ਼ਰ ਆਉਂਦੀ ਹੈ।
ਹੂੰ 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 ਚਲੋ ਤੁਹਾਡੀ ਗੱਲ ਨਾਲ ਦੇਖੋ ਅਸੀਂ ਸਹਿਮਤੀ ਤਾਂ ਨਹੀਂ ਪ੍ਰਗਟਾ ਸਕਦੇ ਅਜੇ, ਜਿੰਨਾ ਚਿਰ ਅਸੀਂ ਪੂਰੀ ਤਰ੍ਹਾਂ ਘੋਖ ਪੜਤਾਲ ਨਾ ਕਰ ਲਈਏ। ਜੇ ਸਰਕਾਰਾਂ ਨੇ ਪਾਬੰਦੀ ਲਾਈ ਹੈ ਤੇ ਸਾਡੇ ਜ਼ਿਲ੍ਹੇ ਦੇ ਜਿਹੜੇ ਅਫਸਰ ਨੇ, ਮੈਂ ਜਿੱਦਾਂ ਸਿਵਲ ਸਰਜਨ ਮੈਡਮ ਦੀ ਗੱਲ ਕੀਤੀ ਜਾਂ ਜ਼ਿਲ੍ਹਾ ਡਰੱਗ ਕੰਟਰੋਲਰ ਦੀ ਗੱਲ ਕੀਤੀ ਮੈਡਮ ਦੀ, ਅਸੀਂ ਉਹਨਾਂ ਨਾਲ ਬਹਿ ਕੇ ਮਸ਼ਵਰਾ ਤੇ ਕਰਨਾ ਹੀ ਕਰਨਾ। ਔਰ ਜਿਹੜੀ ਸਾਡੇ ਸੁਣਨ 'ਚ ਗੱਲ ਆਈ ਹੈ, ਪੱਤਰਕਾਰ ਵੀਰ ਵੀ ਦੱਸਦੇ ਨੇ ਸਾਨੂੰ, ਲੋਕ ਵੀ ਦੱਸਦੇ ਨੇ ਕਿ ਕੁਝ ਦਵਾਈਆਂ ਜਿਵੇਂ ਟਰੈਂਪਾਡੋਲ ਜਾਂ ਪ੍ਰੀਗਾਬਾਲਿਨ ਤਿੰਨ ਸੌ ਜਾਂ ਟਰਾਮਾਡੋਲ ਟੈਬਲੇਟ, ਇਹ ਦਵਾਈਆਂ ਬਿਲਕੁਲ ਬੈਨ ਨੇ। ਇਹਨਾਂ ਦੇ ਵੱਖ-ਵੱਖ ਨਾਂ ਲੈ ਕੇ ਜਿਹੜੇ ਨਸ਼ੇ ਦੇ ਆਦੀ ਨੇ, ਕੋਈ ਪਰਾਗਾ ਕਹੀ ਜਾਂਦਾ, ਕੋਈ ਗਾਭਾ ਕਹੀ ਜਾਂਦਾ, ਮੈਡੀਕਲ ਸਟੋਰਾਂ ਵਾਲੇ ਉਹਨਾਂ ਨੂੰ ਅੰਦਰ ਖਾਤੇ ਦੇ ਰਹੇ ਨੇ। ਅਸੀਂ ਮੈਡੀਕਲ ਸਟੋਰਾਂ ਵਾਲਿਆਂ ਨੂੰ ਬੇਨਤੀ ਕਰਦੇ ਜ਼ਿਲ੍ਹਾ ਕਪੂਰਥਲੇ ਦਿਆਂ ਨੂੰ, ਸਾਡੇ ਦੁਕਾਨਦਾਰ ਵੀਰ ਨੇ ਉਹ ਮੈਡੀਕਲ ਸਟੋਰ ਵਾਲੇ, ਲੋਕਾਂ ਦੀ ਜਾਨ ਦੀ ਪਰਵਾਹ ਕਰੋ ਮੇਰੇ ਵੀਰੋ, ਤੁਸੀਂ ਆਪਣੀ ਉਹ ਦਵਾਈ ਵੇਚੋ ਜਿਹੜੀ ਤੁਹਾਨੂੰ ਸਰਕਾਰ ਵੱਲੋਂ ਪਾਬੰਦੀਸ਼ੁਦਾ ਨਹੀਂ ਹੈਗੀ। ਘਰਾਂ ਦੇ ਘਰ ਤਬਾਹ ਹੋ ਰਹੇ ਨੇ, ਵੱਖ-ਵੱਖ ਤਰ੍ਹਾਂ ਦਾ ਨਸ਼ਾ ਅੱਗੇ ਹੀ ਲੋਕਾਂ ਨੂੰ ਘੁਣ ਵਾਂਗ ਲੱਗਾ ਹੋਇਆ। ਜੇ ਗੱਲ ਕਰੀਏ ਚਿੱਟੇ ਦੀ, ਸਮੈਕ ਦੀ ਜਿਹੜੀ ਗੱਲ ਹੈ, ਉਸ ਨਸ਼ੇ ਤੋਂ ਛੁਡਾਉਣ ਵਾਸਤੇ ਕਈ ਦੂਜਾ ਬਦਲ ਲੱਭ ਲੈਂਦੇ ਨੇ। ਮੇਰੀ ਮੈਡੀਕਲ ਸਟੋਰਾਂ ਵਾਲਿਆਂ ਨੂੰ ਬੇਨਤੀ ਹੈ ਔਰ ਉਹਨਾਂ ਲੋਕਾਂ ਨੂੰ ਬੇਨਤੀ ਹੈ, ਸਾਡੇ ਛੋਟੇ ਵੀਰਾਂ ਨੂੰ, ਵੱਡਿਆਂ ਭਰਾਵਾਂ ਨੂੰ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਭਾਈ ਆਪਣਾ ਇਲਾਜ ਜ਼ਿਲ੍ਹਾ ਹਸਪਤਾਲ ਵਿੱਚ ਜਾ ਕੇ, ਨਸ਼ਾ ਛੁਡਾਊ ਕੇਂਦਰ 'ਚ ਜਾ ਕੇ ਆਪਣਾ ਇਲਾਜ ਕਰਾਓ, ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪਾਓ। ਮੈਡੀਕਲ ਸਟੋਰ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਪਾਬੰਦੀਸ਼ੁਦਾ ਦਵਾਈਆਂ ਨਾ ਵੇਚਣ ਔਰ ਬੜੀ ਛੇਤੀ ਅਸੀਂ ਇਹਦੇ ਸੰਬੰਧ 'ਚ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਕਰਨ ਜਾ ਰਹੇ।
ਤਰਵੀਰ ਜੀ, ਆਪਾਂ ਗੱਲ ਕਰੀਏ, ਤੁਸੀਂ ਵੀ ਅਕਾਲੀ ਦਲ ਜਿਹੜੇ ਕਿ ਯੂਥ ਦੇ ਜ਼ਿਲ੍ਹਾ ਪ੍ਰਧਾਨ ਹੋ, ਤਾਂ ਜੇ ਗੱਲ ਕਰੀਏ ਅਕਾਲੀ ਟਾਈਮ 'ਤੇ ਵੀ ਪਹਿਲਾਂ ਨਸ਼ੇ ਦਾ ਪ੍ਰਚਾਰ ਹੋਇਆ ਸੀ ਕਿ ਬਹੁਤ ਅਕਾਲੀ ਪਾਰਟੀ ਨੇ ਨਸ਼ੇ ਦਾ ਪ੍ਰਚਾਰ ਕਰਾਇਆ, ਪਰ ਜੇ ਗੱਲ ਕਰੀਏ ਹੁਣ ਆਮ ਪਾਰਟੀ ਦੀ, ਆਮ ਪਾਰਟੀ ਦੇ ਵਿੱਚ ਹੁਣ ਮੈਡੀਕਲ ਨਸ਼ੇ ਦਾ ਬਹੁਤ ਪ੍ਰਚਾਰ ਵਾ। ਕਿੱਦਾਂ ਦੇਖਦੇ ਕਿ ਨਸ਼ੇ ਦੀ ਜਿਹੜੀ ਕਿ ਚੀਜ਼ਾਂ ਨੂੰ ਕਿੱਦਾਂ ਲੱਤ ਜੇ ਠੱਲ੍ਹ ਪਾ ਸਕਦੀ ਸਰਕਾਰਾਂ?
ਤੁਹਾਡੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਕਿਹਾ ਕਿ ਅਕਾਲੀ ਸਰਕਾਰ ਦੇ ਸਮੇਂ ਬਹੁਤ ਪ੍ਰਚਾਰ ਹੋਇਆ ਨਸ਼ੇ ਦਾ, ਇਹ ਤੁਸੀਂ ਵੀ ਸੁਸਾਇਟੀ ਦੇ ਵਿੱਚ ਰਹੇ ਹੋ। ਅਸਲ ਦੇ ਵਿੱਚ ਅਸਲ ਨਸ਼ਾ ਉਦੋਂ ਸੀਗਾ ਜਾਂ ਹੁਣ ਹੈ ਅਸਲ ਨਸ਼ਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਉਸ ਟਾਈਮ ਇੱਕ ਬੰਦੇ ਦੀ ਸਿਰਫ ਸਰਕਾਰ ਦੀ ਤੇ ਇੱਕ ਬੰਦੇ ਦੀ ਛਵੀ ਖਰਾਬ ਕਰਨ ਦੇ ਮਾਰਿਆਂ ਨੇ ਝਾੜੂ ਦੀ ਸਰਕਾਰ, ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਮਿਲ ਕੇ ਅਕਾਲੀ ਸਰਕਾਰ ਨੂੰ ਬਦਨਾਮ ਕੀਤਾ। ਉਸ ਟਾਈਮ ਦਾ ਡਾਟਾ ਲੈ ਲਓ ਤੇ ਅੱਜ ਦਾ ਡਾਟਾ ਲੈ ਲਓ, ਉਸ ਟਾਈਮ 'ਤੇ ਤਾਂ ਸਿਰਫ ਕੋਈ ਵਿਰਲਾ ਵਾਂਝਾ, ਚ ਅਸੀਂ ਇਹ ਨਹੀਂ ਕਹਿੰਦੇ ਨਹੀਂ ਹੋਊਗਾ, ਉਹ ਫੜਿਆ ਵੀ ਗਿਆ, ਲੋਕ ਨਸ਼ੇ ਦੀ ਟਰਾਈ ਕਰਦੇ ਵੀ ਸੀਗੇ, ਪਰ ਜੋ ਉਸ ਟਾਈਮ ਪ੍ਰਸ਼ਾਸਨ ਨੇ ਨਸ਼ੇ ਦੇ ਉੱਤੇ ਪੂਰਾ ਐਨ ਪਕੜ ਸੀ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਸੇ ਵੀ ਮੈਡੀਕਲ ਦੁਕਾਨ 'ਤੇ ਚੱਲ ਜਾਓ, ਛੋਟੇ ਛੋਟੇ ਬੱਚੇ ਜਿਹੜੇ ਸਰਕਾਰੀ ਸਕੂਲ ਜਾਂ ਕਿਸੇ ਵੀ ਸਕੂਲ ਦੇ ਵਿੱਚ ਪੜ੍ਹਦੇ ਆ, ਸਕੂਲ ਦੇ ਬੱਚੇ ਵੀ ਅੱਜ ਦੇ ਡੇਟ ਦੇ ਵਿੱਚ ਮੈਡੀਕਲ ਨਸ਼ਾ ਖਾ ਰਹੇ ਆ। ਤੁਹਾਨੂੰ ਤੁਸੀਂ ਸੁਸਾਇਟੀ ਦੇ ਵਿੱਚ ਰਹਿੰਦੇ ਆ, ਜਿਹੜੇ ਵੀ ਤੁਹਾਡੇ ਵੀਅਰ ਸੁਣਦੇ ਹੋਣਗੇ, ਉਹ ਆਸ-ਪਾਸ ਆਪਣੀ ਸੁਸਾਇਟੀ ਦੇ ਵਿੱਚ ਦੇਖ ਲੈਣ ਕੀ ਉਹਨਾਂ ਨੂੰ ਪ੍ਰੈਗਾ ਕਹਿ ਦਿੰਦੇ, ਕੈਪਸੂਲ ਵਗੈਰਾ ਜੋ ਵੀ ਕਹਿ ਦਿੰਦੇ ਆ। ਅੱਜ ਕੱਲ੍ਹ ਤਾਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਖਾ ਰਹੇ ਆ। ਪੁਲਿਸ ਨੂੰ ਪਤਾ ਆ ਕਿ ਉਹ ਕਿਹੜੀ ਮੈਡੀਕਲ ਸ਼ੋਪ ਤੋਂ ਮਿਲਦਾ ਆ, ਉੱਥੇ ਬਾਹਰ ਉਹਨਾਂ ਦੇ ਮੋਟਰਸਾਈਕਲ ਲੱਗੇ ਰਹਿੰਦੇ ਪੀ ਸੀ ਆਰ ਵਾਲਿਆਂ ਦੇ, ਫਿਰ ਵੀ ਉਹ ਸ਼ੋਪਾਂ ਦੇ ਉੱਤੋਂ ਨਸ਼ੇ ਮਿਲਦੇ ਆ। ਉਹ ਕਿਉਂ ਮਿਲਦੇ? ਉਹਨਾਂ ਦਾ ਹਫਤਾ ਪਹੁੰਚਦਾ ਪੁਲਿਸ ਨੂੰ ਤੇ ਪੁਲਿਸ ਹਫਤਾ ਪਹੁੰਚਾਉਂਦੀ ਆ ਝਾੜੂ ਦੀ ਸਰਕਾਰ ਨੂੰ। ਇਹ ਸਿੱਧੇ ਸਿੱਧੇ ਦਾ ਸਿੱਧਾ ਪੈਸ ਪੈਸਾ ਸਾਰਾ ਭਗਵੰਤ ਮਾਨ ਸਾਹਿਬ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਜਾਂਦਾ ਆ।
ਕਹਿਣ ਦਾ ਮਤਲਬ ਕਿ ਸਰਕਾਰਾਂ ਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਕਹਿ ਲਓ ਕਿ ਜ਼ਿੰਮੇਵਾਰ ਹੈਗਾ ਕਿ ਮੈਡੀਕਲ ਨਸ਼ਾ ਕਹਿ ਲਓ ਕਿ ਲੋਕਾਂ ਦੇ ਵਿੱਚ ਪਹੁੰਚ ਪਹੁੰਚਾਉਣ ਵਿੱਚ।
ਕਿਤੇ ਨਾ ਕਿਤੇ ਕਿਉਂ ਜ਼ਿੰਮੇਵਾਰ ਹੈ ਜੀ? ਪੂਰਾ ਪੂਰਾ ਹੱਥ ਹੀ ਸਰਕਾਰਾਂ ਦਾ ਆ ਤੇ ਪ੍ਰਸ਼ਾਸਨ ਦਾ ਆ। ਜਿਹੜੇ ਆਪਣੇ ਡਰੱਗ ਇੰਸਪੈਕਟਰ ਆ, ਉਹ ਕਿਉਂ ਨਹੀਂ ਇੱਦਾਂ ਦੇ ਮੈਡੀਕਲ ਦੁਕਾਨਾਂ ਦੇ ਉੱਤੇ ਪਕੜ ਕਰਕੇ ਉਹਨਾਂ ਨੂੰ ਫੜਦੇ? ਅੱਜ ਵੀ ਤੁਸੀਂ ਹੁਣ ਇੱਦਾਂ ਬਾਈਟ ਕਰਦੇ ਨਸ਼ੇ ਦੀ ਹਾਲਤ ਦੇ ਵਿੱਚ ਦੁਕਾਨ 'ਤੇ ਕਿਸੇ ਮੈਡੀਕਲ 'ਤੇ ਚੱਲ ਜਾਓ, ਤੁਹਾਨੂੰ ਮੈਂ ਦੁਕਾਨਾਂ ਦੱਸ ਦਿੰਦਾ, ਉੱਥੇ ਜਾ ਕੇ ਉਹਨਾਂ ਤੋਂ ਮੰਗ ਲਓ ਤੇ ਉਹ ਤੁਹਾਨੂੰ ਦੱਸ ਦੇਣਗੇ ਕਿ ਹਾਂ ਬਈ ਸਾਡੇ ਤੋਂ ਹੈਗਾ, ਇੰਨੇ ਰੁਪਏ ਦੀ ਗੋਲੀ ਮਿਲਣੀ ਆ। ਤੇ ਜੇ ਆਪਾਂ ਆਮ ਇਨਸਾਨ ਇਹ ਚੀਜ਼ਾਂ ਕਰ ਸਕਦੇ ਆ, ਜਿਹੜਾ ਪੁਲਿਸ ਮਹਿਕਮਾ ਜਿਹਦੀ ਐਡੀ ਤਗੜੀ ਸੀ I D ਆ, ਉਹਨਾਂ ਨੂੰ ਨਹੀਂ ਪਤਾ ਕਿਹੜੀ ਮੈਡੀਕਲ ਸ਼ੋਪ ਤੋਂ ਕਿਹੜਾ ਨਸ਼ਾ ਮਿਲਦਾ ਆ, ਉਹਨਾਂ ਦੀ ਕਿਉਂ ਨਹੀਂ ਪਕੜ ਹੁੰਦੀ?
ਅਭੀ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਕਹਿ ਲਓ ਕਿ ਆਏ ਦਿਨ ਜਿਹੜਾ ਕਿ ਸਮਾਜ ਦੇ ਮੁੱਦੇ ਚੁੱਕਦੇ ਆ, ਤਾਂ ਹੁਣ ਮੈਡੀਕਲ ਨਸ਼ੇ ਨੂੰ ਲੈ ਕੇ ਤੁਹਾਨੂੰ ਪ੍ਰਸ਼ਾਸਨ ਤੇ ਸਰਕਾਰ ਦੀ ਭੂਮਿਕਾ ਕਿੱਦਾਂ ਨਜ਼ਰ ਆਉਂਦੀ?
ਦੇਖੋ ਜੀ, ਮੈਂ ਬਤੌਰ ਹਲਕਾ ਸੇਵਾਦਾਰ ਲੰਬੇ ਸਮੇਂ ਤੋਂ ਕਪੂਰਥਲੇ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਵਾਂ। ਸਮੇਂ-ਸਮੇਂ ਤੋਂ ਮੇਰੇ ਵੱਲੋਂ ਭਾਵੇਂ ਉਹ ਸਿਵਲ ਹਸਪੀਟਲ ਦੇ ਬਾਹਰ ਜਿਹੜਾ ਵਾ ਨਸ਼ੇ ਦੇ ਜਿਹੜੇ ਸੌਦਾਗਰ ਆ, ਉੱਥੇ ਨਸ਼ਾ ਵੇਚਦੇ ਆ, ਮੈਡੀਕਲ ਨਸ਼ਾ, ਭਾਵੇਂ ਉਹ ਸਿਵਲ ਹਸਪੀਟਲ ਦੇ ਸਾਹਮਣੇ ਦੁਕਾਨਾਂ ਦੇ ਨਾਲ ਸਾਂਝਗਾਂਠ ਕਰਕੇ ਉੱਥੋਂ ਹੀ ਫੜ ਕੇ ਉੱਥੇ ਹੀ ਦੇ ਕੇ ਨਸ਼ਾ ਜਿਹੜਾ ਵਾ ਯੂਥ ਨੂੰ ਮਾੜੇ ਪਾਸੇ ਲਾ ਰਿਹਾ, ਭਾਵੇਂ ਉਹ ਸਮੇਂ-ਸਮੇਂ 'ਤੇ ਮੇਰੇ ਵੱਲੋਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਯੂਥ ਨੂੰ ਜਾਗਰੂਕ ਕੀਤਾ ਜਾਂਦਾ ਕਿ ਨਸ਼ਿਆਂ ਤੋਂ ਦੂਰ ਰਹੋ, ਭਾਵੇਂ ਉਹ ਸਮੇਂ-ਸਮੇਂ 'ਤੇ ਮੇਰੇ ਵੱਲੋਂ ਜਿਹੜੇ ਵੀ ਇੱਦਾਂ ਦੇ ਏਰੀਏ ਆ ਜਿੱਥੇ ਸਾਨੂੰ ਲੱਗਦਾ ਵਾ ਗਰੀਬੀ ਦੀ ਰੇਖਾ ਵੱਧ ਵਾ, ਜਿੱਥੇ ਨਸ਼ਾ ਜਿਹੜਾ ਵਾ ਜਲਦੀ ਘਰ ਕਰ ਸਕਦਾ, ਉੱਥੇ ਵੀ ਮੇਰੇ ਵੱਲੋਂ ਜਾ ਕੇ ਸਮੇਂ-ਸਮੇਂ 'ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਵਾ। ਪਰ ਇਹਦੇ ਵਿੱਚ ਮੈਂ ਸਭ ਤੋਂ ਵੱਡਾ ਰੋਲ ਸਮਝਦਾ ਵਾਂ ਪ੍ਰਸ਼ਾਸਨ ਦਾ। ਪ੍ਰਸ਼ਾਸਨ ਵਿੱਚ ਕਿਹਦਾ ਰੋਲ ਸਮਝਦਾ? ਸੀ I D ਵਿਭਾਗ ਦਾ। ਸੀ I D ਵਿਭਾਗ ਨੇ ਵੱਡੀਆਂ ਕੋਈ ਜ਼ਿੰਮੇਵਾਰੀਆਂ ਨਹੀਂ ਨਿਭਾਉਣੀਆਂ ਹੁੰਦੀਆਂ। ਸੀ I D ਵਿਭਾਗ ਨੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀਆਂ ਐਕਟੀਵਿਟੀਜ਼ ਆ ਇੱਦਾਂ ਦੀਆਂ ਜਿਹੜੀਆਂ ਸਮਾਜ ਦੇ ਖਿਲਾਫ ਆ, ਉਹਨਾਂ ਬਾਰੇ ਇਹ ਦੱਸਣਾ ਹੁੰਦਾ ਵਾ ਅਤੇ ਪੁਲਿਸ ਨੇ ਫਿਰ ਆਪਣੀ ਕਾਰਵਾਈ ਕਰਨੀ ਹੁੰਦੀ ਆ।
ਤਾਂ ਡਰੱਗ ਇੰਸਪੈਕਟਰ ਦਾ ਕਿੱਦਾਂ ਰੋਲ ਦੇਖਦੇ ਹੋ?
ਦੇਖੋ ਜੀ, ਡਰੱਗ ਇੰਸਪੈਕਟਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਦੱਸਾਂ ਜੀ, ਤੁਸੀਂ ਇਹਨੂੰ ਕਿੰਨਾ ਕੁ ਨੋਨ ਸੀਰੀਅਸ ਜਿਹੜਾ ਸਰਕਾਰ ਦਾ ਜਿਹੜਾ ਵਾ ਕਦਮ ਸਮਝੋਗੇ। ਇੱਕ ਡਰੱਗ ਇੰਸਪੈਕਟਰ ਜਿਹੜੇ ਲਾਏ ਹੋਏ ਆ, ਉਹ ਲੰਬੇ ਸਮੇਂ ਤੋਂ ਉਹ ਜਿਹੜੇ ਆ ਅਨਕੰਡੀਸ਼ਨਲੀ ਕਪੂਰਥਲੇ 'ਚ ਲੱਗੇ ਪਏ ਆ। ਉਹਨਾਂ ਨੂੰ ਜਿਹਦਾ ਆਪਾਂ ਕਹੀਦਾ ਵਾ ਆਰਜੀ ਤੌਰ 'ਤੇ ਜਿਹੜਾ ਕਪੂਰਥਲੇ 'ਚ ਲਾਇਆ ਪਿਆ ਵਾ, ਉਹ ਹਫ਼ਤੇ 'ਚ ਇੱਕ ਦਿਨ ਆਉਂਦੇ ਆ, ਆਪਣੀ ਜਿਹੜੀ ਆ ਸੀਟ ਨੂੰ ਸਾਂਭਦੇ ਆ। ਮੈਨੂੰ ਇਹ ਗੱਲ ਦੱਸਿਆ ਜਾਵੇ ਕਿ ਜ਼ਿਲ੍ਹਾ ਕਪੂਰਥਲਾ ਹੋਵੇ ਅਤੇ ਇੱਕ ਦਿਨ ਲਈ ਜਿਹੜਾ ਡਰੱਗ ਇੰਸਪੈਕਟਰ ਜਿਹੜੇ ਇੱਥੇ ਆਉਣ ਅਤੇ ਉਹ ਆ ਕੇ ਇੱਕ ਦਿਨ ਦੇ ਵਿੱਚ ਕਿੰਨਾ ਕੁ ਨਸ਼ੇ ਦਾ ਜਿਹੜਾ ਵਾ ਮੈਡੀਕਲ ਨਸ਼ੇ ਦਾ ਖਾਤਮਾ ਕਰ ਲੈਣਗੇ। ਉਸ ਤੋਂ ਬਾਅਦ ਜਿਹੜੇ ਛੇ ਦਿਨ ਚੱਲਦੇ ਆ, ਮੈਨੂੰ ਇਹ ਗੱਲ ਦੱਸੀ ਜਾਵੇ ਉਹ ਛੇ ਦਿਨ ਕਿਹੜੇ ਬੰਦੇ ਓਪਰੇਟ ਕਰਦੇ ਆ ਜਿੱਥੇ ਮੈਡੀਕਲ ਨਸ਼ਾ ਵਿਕਦਾ ਵਾ। ਹੁਣ ਮੈਡੀਕਲ ਨਸ਼ਾ ਕਿਤੋਂ ਤੇ ਆ ਹੀ ਜਾਣਾ। ਜੇ ਇੱਕ ਪਾਸੇ ਤੇ ਜਿਹੜੇ ਆ ਡਰੱਗ ਇੰਸਪੈਕਟਰ ਬਿਆਨ ਦੇ ਦਿੰਦੇ ਆ, ਮੰਨ ਲਓ ਕਿਤੇ ਨਾ ਕਿਤੇ ਕਿ ਸਾਡੇ ਵੱਲੋਂ ਸਮੇਂ-ਸਮੇਂ 'ਤੇ ਰੋਕਥਾਮ ਕੀਤੀ ਜਾ ਰਹੀ ਆ, ਇੱਕ ਦਿਨ 'ਚ ਉਹ ਕਿੰਨੀ ਕੁ ਰੋਕਥਾਮ ਕਰ ਰਹੇ ਆ? ਜਿਹੜਾ ਛੇ ਦਿਨ ਦੇ ਵਿੱਚ ਨਸ਼ਾ ਵਿਕ ਰਿਹਾ ਮੈਡੀਕਲ ਦੀ ਦੁਕਾਨਾਂ ਤੋਂ, ਇਹਦਾ ਮਤਲਬ ਉੱਥੇ ਕੋਈ ਨਾ ਕੋਈ ਸੈਟਿੰਗ ਆ। ਸੈਟਿੰਗ ਹੋਣ ਤੋਂ ਬਾਅਦ ਇਹਦਾ ਮਤਲਬ ਹਫ਼ਤਾ ਜਿਹੜਾ ਵਾ ਉਹ ਜਿਹੜੇ ਆ ਇੰਸਪੈਕਟਰ ਸਾਹਿਬ ਤੱਕ ਕੋਈ ਨਾ ਕੋਈ ਬੰਦੇ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਜੇ ਕੋਸ਼ਿਸ਼ ਨਹੀਂ ਕਰਦੇ ਤਾਂ ਮੈਨੂੰ ਇਹਦਾ ਜਵਾਬ ਦਿੱਤਾ ਜਾਵੇ ਕਿ ਮੈਡੀਕਲ ਨਸ਼ਾ ਜਿਹੜਾ ਵਾ ਧੜਾ ਧੜ ਦੁਕਾਨਾਂ 'ਤੇ ਵਿਕ ਰਿਹਾ ਵਾ, ਜਿਹਦੇ ਲਈ ਮੰਨ ਲਓ ਕੋਈ ਪ੍ਰੈਸ ਕਾਨਫਰੰਸ ਨਹੀਂ ਮੈਡੀਕਲ ਵਿਭਾਗ ਦੀ ਹੁੰਦੀ, ਜਿਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਮਾੜੀ ਭੂਮਿਕਾ ਸਿਵਲ ਸਰਜਨ ਕਪੂਰਥਲਾ ਦੀ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਡਰੱਗ ਇੰਸਪੈਕਟਰ ਕਿੰਨੀ ਕੁ ਦੇਰ ਆ ਕੇ ਵਿਜ਼ਿਟ ਕਰ ਰਿਹਾ ਵਾ, ਕਿੰਨੀ ਕੁ ਜਾ ਕੇ ਦੁਕਾਨਾਂ ਦੇ ਉੱਤੇ ਜਾ ਕੇ ਚੈਕਿੰਗ ਕਰ ਰਿਹਾ, ਕਿੰਨੀ ਕੁ ਇਹ ਚੀਜ਼ ਦੇਖੀ ਜਾ ਰਹੀ ਕਿ ਜੋ ਸਰਕਾਰ ਵੱਲੋਂ ਜਿਹੜੀਆਂ ਦੱ- ਦੱਸੀਆਂ ਗਈਆਂ ਗਾਈਡਲਾਈਨ ਕਿ ਉਹ ਮੈਡੀਕਲ ਜਿਹੜੇ ਆ ਉਹਨਾਂ ਦੇ ਉੱਤੇ ਲੱਗੀਆਂ ਹੋਈਆਂ, ਕੈਮਰੇ ਲੱਗੇ ਆ, ਅਵੇਲੇਬਿਲਿਟੀ ਪੂਰੀ ਆ, ਲਾਇਸੈਂਸ ਹੈਗੇ ਆ, ਗੋਦਾਮ ਚੈੱਕ ਕਰਦੇ ਆ, ਕੋਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸਿਵਲ ਸਰਜਨ ਕਪੂਰਥਲਾ ਵੀ ਚੈੱਕ ਨਹੀਂ ਕਰਦੇ। ਇਹ ਭੂਮਿਕਾ ਜਿਹੜੀ ਆ ਉਦੋਂ ਤੱਕ ਜਿਹੜੀ ਆ ਸ਼ੱਕ ਦੇ ਆਧਾਰ ਦੇ ਵਿੱਚ ਰਹੂਗੀ ਜਦੋਂ ਤੱਕ ਜਿਹੜੇ ਵੱਡੇ ਅਫਸਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ। ਜੇ ਨਹੀਂ ਜ਼ਿੰਮੇਵਾਰੀ ਨਿਭਾਉਣਗੇ, ਜਿਹੜੇ ਨਿਚਲੇ ਲੈਵਲ ਦੇ ਨਾ ਅਫਸਰ ਵਾ ਉਹ ਕੋਈ ਨਾ ਕੋਈ ਸੈਟਿੰਗ ਕਰਕੇ ਨਸ਼ਾ ਜਿਹੜਾ ਵਾ ਉਹਨੂੰ ਵਿਕਾਉਂਦੇ ਰਹਿਣਗੇ, ਨਸ਼ਾ ਪ੍ਰਮੋਟ ਹੁੰਦਾ ਰਹੇਗਾ। ਸਭ ਤੋਂ ਵੱਧ ਨਸ਼ਾ ਜਿਹੜਾ ਇਸ ਟਾਈਮ ਕਪੂਰਥਲੇ ਦੇ ਵਿੱਚ ਮੈਡੀਕਲ ਨਸ਼ਾ ਵਿਕ ਰਿਹਾ, ਭਾਵੇਂ ਉਹ ਟਰੈਮਾਡੋਲ ਹੋਵੇ, ਗਾਬੇ ਹੋਣ, ਕੋਈ ਹੋਰ ਜਿਹੜਾ ਮੈਡੀਕਲ ਨਸ਼ਾ, ਜੇ ਜਾ ਕੇ ਦੁਕਾਨਾਂ ਤੇ ਚੈਕਿੰਗ ਕਰਨ ਤੇ ਕੋਈ ਪ੍ਰੈਸ ਕਾਨਫਰੰਸ ਕਰਨ। ਕਿਸੇ ਵਿਚਾਰੇ ਪ੍ਰੈਸ ਵਾਲੇ ਨੂੰ ਪੁੱਛ ਲਓ, ਕੋਈ ਪ੍ਰੈਸ ਕਾਨਫਰੰਸ ਨਹੀਂ ਹੁੰਦੀ, ਕੋਈ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ 'ਚ ਬਿਆਨ ਨਹੀਂ ਆਉਂਦਾ ਕਿ ਅੱਜ ਇਹ ਦੁਕਾਨ ਤੋਂ ਇੰਨਾ ਨਸ਼ਾ ਫੜਿਆ। ਇਹਦਾ ਮਤਲਬ ਇਹ ਆ ਕਿ ਕਪੂਰਥਲੇ ਹਲਕੇ ਦੇ ਵਿੱਚ ਇਹਨਾਂ ਦੇ ਮੁਤਾਬਕ ਕੋਈ ਨਸ਼ਾ ਹੈ ਹੀ ਨਹੀਂ ਤੇ ਲੋਕ ਐਵੇਂ ਇੰਨਾ ਨਸ਼ਾ ਕਰ ਕਰਕੇ ਸੜਕਾਂ ਤੇ ਡਿੱਗੇ ਫਿਰਦੇ ਆ।